ਹਾਂਜੀ, ਮੈਂ ਤੁਹਾਡਾ ਆਪਣਾ Jagseerkotli ਤੇ ਅੱਜ ਤੁਹਾਨੂੰ ਦਿਖਾਉਂਦੇ ਆ ਮੱਛੀ ਦਾ ਬੱਚਾ। ਤੁਸੀਂ ਦੇਖ ਲਓ, ਇਸ ਤਰ੍ਹਾਂ ਤਿਆਰ ਕਰਦੇ ਆ। ਅਸੀਂ ਖੜ੍ਹੇ ਹਾਂ ਕਲੈਤ ਮੰਡੀ, ਹਰਿਆਣਾ ਦੀ ਇਹ ਮੰਡੀ ਹੈ। ਕਲੈਤ ਮੰਡੀ ਦੇ ਵਿੱਚ, ਸ਼ਹਿਰ ਦੇ ਵਿੱਚ ਖੜ੍ਹੇ ਹਾਂ ਤੇ ਇਹਨਾਂ ਨੇ ਬਾਈਆਂ ਨੇ ਕਲਕੱਤੇ ਤੋਂ ਆ ਕੇ ਕੰਮ ਸਟਾਰਟ ਕੀਤਾ ਹੋਇਆ। ਤੁਸੀਂ ਦੇਖ ਲਓ, ਬੱਚਾ ਇਸ ਤਰ੍ਹਾਂ ਤਿਆਰ ਕਰਦੇ ਆ ਇਹ। ਅਲੱਗ-ਅਲੱਗ ਵੈਰਾਈਟੀਆਂ, ਬਹੁਤ ਡੱਗ ਜੇ ਆਹ ਡੱਗਾਂ ਦੇ ਵਿੱਚ ਅਲੱਗ-ਅਲੱਗ ਵੈਰਾਈਟੀਆਂ ਦੇ ਹਿਸਾਬ ਨਾਲ ਇਹਨਾਂ ਨੇ ਬੱਚਾ ਪਾਇਆ ਹੁੰਦਾ। ਤੇ ਕਿਵੇਂ ਪੈਕ ਕਰਦੇ ਆ, ਕਿਵੇਂ ਫੜਦੇ ਆ, ਕਿਵੇਂ ਗਿਣ ਕੇ ਤੁਹਾਨੂੰ ਦੇਣਗੇ, ਉਹ ਸਾਰਾ ਕੁਝ ਦੱਸੂਗਾ ਮੈਂ ਇਸ ਵੀਡੀਓ ਦੇ ਵਿੱਚ। ਤੁਸੀਂ ਬਣੇ ਰਹੋ ਐਂਡ ਤੱਕ। ਤੇ ਮਿਹਨਤ ਬਹੁਤ ਲੱਗਦੀ ਆ ਬਈ। ਇਹਨੂੰ ਨੀਲੀ ਕ੍ਰਾਂਤੀ ਵੀ ਕਹਿੰਦੇ ਆ। ਇੱਕ ਤਾਂ ਹਰੀ ਕ੍ਰਾਂਤੀ ਆਪਣਾ ਜਿਹੜੇ ਚੌਲ ਚੂਲ ਲਾਉਣੇ ਉਹਨਾਂ ਨੂੰ, ਤੇ ਇਸ ਨੂੰ ਨੀਲੀ ਕ੍ਰਾਂਤੀ ਜਿਹੜਾ ਨਾਂ ਦਿੱਤਾ ਹੋਇਆ। ਤੇ ਬਹੁਤ ਵਧੀਆ ਬਈ ਜਿਹੜਾ ਕੰਮ ਭਰਾ ਇਹ ਕਰਦਾ। ਤੇ ਇੱਥੇ ਇਹਨੇ ਆਪ ਵੀ ਮੱਛੀ ਪਾਲਣ ਦਾ ਕੰਮ ਕੀਤਾ ਹੋਇਆ ਤੇ ਬੱਚਾ ਇਹ ਸਪੈਸ਼ਲ ਵੇਚਦਾ। ਜੇ ਕੋਈ ਬੰਦਾ ਲੈਣਾ ਚਾਹੁੰਦਾ ਦੂਰੋਂ ਨੇੜਿਓਂ ਤਾਂ ਉਹ ਇੱਥੋਂ ਆ ਕੇ ਲੈ ਸਕਦਾ। ਅਲੱਗ-ਅਲੱਗ ਵੈਰਾਈਟੀਆਂ ਵੀ, ਵੈਰਾਈਟੀਆਂ ਬਹੁਤ ਮਿਲ ਜਾਂਦੀਆਂ। ਤੁਹਾਨੂੰ ਪਤਾ ਮੱਛੀ ਦੇ ਵਿੱਚ ਬਹੁਤ ਵੈਰਾਈਟੀ ਹੈਗੀ ਤੇ ਅਲੱਗ-ਅਲੱਗ ਵੈਰਾਈਟੀਆਂ ਮਿਲ ਜਾਂਦੀਆਂ। ਤੇ ਇੱਥੇ ਤੁਹਾਨੂੰ ਦਿਖਾਵਾਂਗੇ ਵੀ ਕਿਹੜੇ ਲੋਟ ਇਹ ਬੱਚਾ ਫੜ ਕੇ ਤੇ ਉਹਦੀ ਗਿਣਤੀ ਕਰਦੇ ਆ। ਤੇ ਕਈਆਂ ਨੂੰ, ਕਿਉਂਕਿ ਮੈਨੂੰ ਵੀ ਜਦੋਂ ਮੈਂ ਨਹੀਂ ਦੇਖਿਆ ਸੀ ਤਾਂ ਮੈਨੂੰ ਵੀ ਇਹ ਸੀ ਯਾਰ ਕਿਵੇਂ ਬੱਚਾ ਗਿਣਨਗੇ, ਕਿਵੇਂ ਫੜਨਗੇ। ਤੇ ਜਿਹੜੇ ਭਰਾ ਮੱਛੀ ਪਾਲਣ ਦਾ ਕੰਮ ਕਰਦੇ ਆ ਉਹਨਾਂ ਨੂੰ ਤਾਂ ਫਿਰ ਪਤਾ ਹੀ ਆ ਸਾਰੀ ਗੱਲਬਾਤ ਦਾ। ਜਿਹੜੇ ਭਰਾਵਾਂ ਨੇ ਅਜੇ ਤੱਕ ਨਹੀਂ ਦੇਖਿਆ ਇਹ ਕੰਮ, ਉਹਨਾਂ ਨੂੰ ਦਿਖਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀਏ ਬਈ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਪੈਕ ਇਹ ਇਸ ਤਰ੍ਹਾਂ ਕਰਕੇ ਪੈਕ ਦੇਣਗੇ ਤੁਹਾਨੂੰ ਜਦੋਂ ਘਰੇ ਲੈ ਕੇ ਜਾਣਾ ਤੁਸੀਂ, ਮਤਲਬ ਜਿੱਥੇ ਮੱਛੀ ਪਲਾਂਟ 'ਤੇ ਲੈ ਕੇ ਜਾਣਾ, ਤਾਂ ਉਹ ਇਸ ਤਰ੍ਹਾਂ ਤੁਹਾਨੂੰ ਪੈਕ ਕਰਕੇ ਇਹ ਲਿਫਾਫੇ ਦੇ ਵਿੱਚ ਦੇ ਦੇਣਗੇ। ਤੇ ਕਿਵੇਂ ਫੜ ਕੇ ਤੁਹਾਨੂੰ ਇਹ ਗਿਣਨਗੇ ਉਸ ਉਸ ਨੂੰ ਮੈਂ ਦਿਖਾਉਣਾ ਅੱਗੇ ਵੀਡੀਓ ਦੇ ਵਿੱਚ। ਤੇ ਇੱਥੋਂ ਇਸ ਤਰ੍ਹਾਂ ਇਹ ਫੜ ਕੇ ਉਸ ਬੱਚੇ ਨੂੰ ਪੈਕ ਕਰ ਦਿੰਦੇ ਆ। ਵਿੱਚ ਇਹਦੇ ਆਕਸੀਜਨ ਵੀ ਪਾਈ ਜਾਂਦੀ ਆ, ਗੈਸ ਜੀ, ਤੇ ਫਿਰ ਤਾਂ ਕਿ ਬੱਚਾ ਜਿਉਂਦਾ ਰਹੇ ਜਿੱਥੇ ਆਪਾਂ ਲੈ ਕੇ ਜਾਣਾ। ਤੇ ਬਹੁਤ 'ਚ ਬਹੁਤ ਬੱਚਾ ਜਿਹੜਾ ਹੁੰਦਾ ਉਹ ਖਰਾਬ ਵੀ ਹੋ ਜਾਂਦਾ। ਜਿਹੜਾ ਭਰਾ ਲੈ ਕੇ ਆਉਂਦੇ ਉਹਨਾਂ ਨੂੰ ਪਤਾ ਮਿਹਨਤ। ਬਾਕੀ ਮਹਿੰਗਾ ਬਹੁਤ ਹੁੰਦਾ ਬਈ। ਮਹਿੰਗਾਈ ਤੁਹਾਨੂੰ ਪਤਾ ਅੱਜ ਕੱਲ੍ਹ ਹੋਈ ਸਾਰੇ ਕਾਸੇ ਦੀ ਵੱਧ ਗਈ, ਪਰ ਇਹਦੇ ਵਿੱਚ ਪੈਸਾ ਵੀ ਬਹੁਤ ਲੱਗਦਾ ਤੇ ਬਣਦਾ ਵੀ ਵਧੀਆ। ਜੇ ਕੋਈ ਭਰਾ ਨੀਲੀ ਕ੍ਰਾਂਤੀ ਦੀ ਖੇਤੀ ਇਹ ਕਰਨੀ ਚਾਹੁੰਦਾ ਤਾਂ ਵਧੀਆ ਗੱਲ ਹੈ, ਕਰਨੀ ਚਾਹੀਦੀ ਹੈ, ਕਿਉਂਕਿ ਪਾਣੀ ਆਪਣਾ ਹੇਠਾਂ ਜਿਹੜਾ ਹੇਠਾਂ ਉਤਰਦਾ ਜਾ ਰਿਹਾ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਹੀ ਹੈ। ਤੇ ਇਸ ਤਰ੍ਹਾਂ ਫੜਨਗੇ ਵੀ ਤੁਹਾਨੂੰ ਦਿਖਾਉਂਦੇ ਹੁਣ ਇਹ ਕਿਵੇਂ ਫੜਦੇ ਆ। ਇਹ ਜਾਲ ਲੈ ਲੈਣਗੇ, ਜਾਲ ਲੈ ਕੇ ਉਸ ਤੋਂ ਬਾਅਦ ਇਹ ਇਸ ਤਰ੍ਹਾਂ ਇਕੱਠਾ ਕਰਕੇ ਜਾਲ ਦੇ ਵਿੱਚ ਬੱਚਾ, ਤੇ ਆਹ ਜਿਹੜਾ ਉਹਨਾਂ ਕੋਲ ਭਾਂਡਾ ਜਿਹਾ, ਇਹਦੇ 'ਚ ਪਾ ਕੇ ਇਹ ਬੱਚਾ ਦਿੰਦੇ ਆ। ਇਹ ਗਿਣ ਦਿੰਦੇ ਪੱਚੀ ਹਜ਼ਾਰ ਬੱਚਾ ਹੋ ਗਿਆ। ਇਹ ਇੱਕ ਲਿਫਾਫੇ ਦੇ ਵਿੱਚ ਪੱਚੀ ਹਜ਼ਾਰ ਬੱਚਾ ਪੈਕ ਕਰਕੇ ਦਿੰਦੇ ਆ। ਬਾਕੀ ਅਲੱਗ-ਅਲੱਗ ਗਿਣਤੀ ਹੁੰਦੀ ਆ ਅੱਡੋ ਅੱਡੀ। ਜਿਹੜਾ ਕੋਈ ਭਰਾ ਇਹ ਕੰਮ ਦੇ ਵਿੱਚ ਪਿਆ ਉਹਨੂੰ ਸਾਰੀ ਗੱਲ ਜਾਣਕਾਰੀ ਹੁੰਦੀ ਹੈ, ਪਰ ਇਸ ਜਿਹੜਾ ਛੋਟਾ ਜਿਹਾ ਠੂਠੀ ਇਹਦੇ ਫੜੀ ਹੋਈ ਆ, ਉਸ ਨਾਲ ਹੀ ਮਿਣਦੇ ਆ। ਧੰਨਵਾਦ ਵੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।